ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ ਪਿੰਡ ਬਲਾਸਪੁਰ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਮੋਗਾ। ਝੋਟੀਆਂ 6 ਦਿਖਾਵਾਂਗੇ, ਇੱਕ ਦਿਖਾਵਾਂਗੇ ਤੋਕੜ ਤੇ 5 ਤਕਰੀਬਨ ਤਾਜ਼ੀਆਂ ਨੇ। ਮੇਰਾ ਖਿਆਲ ਆ ਇੱਕ ਝੋਟੀ ਗੱਭਣਾ ਤੇ 4 ਹੈਗੀਆਂ ਨੇ ਤਾਜ਼ੀਆਂ ਸੂਈਆਂ। ਕੁਆਲਿਟੀ ਹੈਗੀ ਆ ਟੌਪ ਤੇ ਰੇਟ ਸਾਰੀਆਂ ਦੇ ਤਕਰੀਬਨ ਤਕਰੀਬਨ ਇੱਕ ਅੱਧੀ ਝੋਟੀ ਨੂੰ ਛੱਡ ਕੇ ਬਾਕੀ ਦੇ ਰੇਟ ਵੀਡੀਓ 'ਚ ਹੀ ਕਰਾ ਦਾਂਗੇ ਆਪਾਂ। 40,000 ਤੋਂ ਰੇਟ ਜਿਹੜੇ ਸ਼ੁਰੂ 'ਚ ਹੀ ਦੱਸ ਦੇਣਾ ਵੀ ਅੱਜ ਸ਼ੁਰੂ ਹੋਣਗੇ। ਤੇ ਬਾਕੀ ਅੱਜ ਰਾਜੇ ਨਾਲ ਕਰਾਉਣੇ ਗੱਲਬਾਤ ਤੇ ਕੱਲੀ ਕੱਲੀ ਖੋਲ ਕੇ ਤੋਰ ਕੇ ਦਿਖਾ ਦਾਂਗੇ। ਹੋਰ ਰਾਜੇ ਕਿਵੇਂ ਆ?
ਬਹੁਤ ਵਧੀਆ, ਸਤਿ ਸ੍ਰੀ ਅਕਾਲ ਸਾਰੇ ਭੈਣ ਭਰਾ ਨੂੰ ਜੋ ਕਿਸਾਨ ਪਸ਼ੂ ਚੈਨਲ ਦਿੰਦੇ ਆ ਸਾਨੂੰ ਪਿਆਰ ਨਾਲ, ਸਾਰੇ ਭੈਣ ਭਰਾ ਤੰਦਰੁਸਤ ਚੜ੍ਹਦੀ ਕਲਾ ਚ ਰਹਿਣ ਵੀਰੇ।
ਚੜ੍ਹਦੀ ਕਲਾ। ਇੱਥੋਂ ਕਰ ਲੈ ਸ਼ੁਰੂ ਰਾਜੂ, ਤੋਰ ਦੇ ਖੋਲ ਕੇ ਨੂੰ।
ਚੜ੍ਹਦੀ ਕਲਾ ਵੀਰੇ।
ਇਹਦਾ ਸੂਆ ਕਿਹੜਾ?
ਇਹ ਦੂਜੇ ਸੂਏ ਵੀਰੇ।
ਦੰਦਾਂ 'ਚ ਕਿਵੇਂ ਹੋਊਗੀ?
ਦੰਦਾਂ 'ਚ ਛਿੱਗੀ ਹੋਊ ਵੀਰੇ।
ਬੱਚਾ ਨਾਲ ਕੀ ਆ?
ਕੱਟਾ ਵੀਰੇ।
ਨਾਲ ਇਹਦੇ ਕੱਟਾ ਤੇ ਦੰਦਾਂ 'ਚ ਬਾਈ ਕਹਿੰਦਾ ਹੋਊਗੀ ਇਹ ਤਕਰੀਬਨ ਤਕਰੀਬਨ 6 ਦੰਦ।
ਹਾਂਜੀ।
ਸੂਈ ਕਿੰਨੇ ਦਿਨ ਦੀ ਹੋਊਗੀ?
ਸੂਏ ਵੀਰੇ ਹਫਤਾ ਹੋ ਗਿਆ ਜੀ।
ਇੱਕ ਹਫ਼ਤੇ ਦੀ ਸੂਈ, ਥੱਲੇ ਦੁੱਧ ਹੁਣ ਕਿੰਨਾ ਤਿਆਰ ਹੈ ਥੱਲੇ?
ਦੁੱਧ ਕੰਡੇ ਵਾਲੇ ਵੀਰੇ 14 ਕਿਲੋ ਆਪਣੇ ਘਰੇ ਆਪਾਂ 5-4 ਦਿਨ ਚੋ ਕੇ ਲੈ ਕੇ ਜਾਣਾ ਤਸੱਲੀ ਕਰਕੇ ਪੂਰੀ।
ਦੁੱਧ ਕੰਡੇ ਵਾਲਾ ਹੈਗਾ ਇਹਦੇ ਥੱਲੇ 14 ਕਿਲੋ ਤਿਆਰ, ਦੰਦਾਂ 'ਚ 6 ਦੰਦ ਦਾ, ਸੂਆ ਹੈਗੀ ਆ ਦੂਜਾ, ਨਾਲ ਮੇਲ ਕਾਫ ਆ।
ਹਾਂ ਵੀਰੇ। ਦੂਜਾ ਸੂਆ ਵੀਰੇ, ਨਾਲ ਮੇਲ ਕਾਫ।
2 ਟਾਈਮ 4 ਟਾਈਮ ਆਪਾਂ ਤਸੱਲੀ ਕਰਾ ਦਾਂਗੇ।
5-10 ਦਿਨ ਚੋਣ ਵੀਰੇ ਯਾਰ।
ਅੱਲੇ ਯਾਰ ਲੰਬੀ ਰਹਿ ਜਾ ਥੋੜੀ, ਥੱਲਿਓਂ ਦਿਖਾ ਦੇ ਗੈਰੀ ਸਮਾਰ ਕੇ, ਮੋੜ ਲਓ ਜੀ। ਸੂਆ ਦੂਜਾ, ਦੰਦਾਂ 'ਚ 6 ਦੰਦ। ਪੈਸੇ ਕਿੰਨੇ ਲਵਾਂਗੇ ਰਾਜੇ ਦੇ?
ਪੈਸੇ ਵੀਰੇ ਮੁੱਲ ਤਾਂ 1,42,000 ਕਰਦੇ ਆ, 1,35,000 ਦੇ ਦਾਂਗੇ ਵੀਰੇ।
ਅੱਛਾ, ਕਿੰਨੇ ਦੇ? 1,35,000 ਦੀ ਦੇ ਦਾਂਗੇ, ਉਹਦੇ ਚ ਮਾਨਤਾਨ।
35,000 ਹਾਂ ਵੀਰੇ, ਮਾਣ ਤਾਨ ਕਰ ਦਾਂਗੇ। ਦੁੱਧ ਆਪਣੇ ਘਰੇ ਚੋ ਕੇ ਤਸੱਲੀ ਕਰਕੇ ਜਾਣ 14 ਕਿਲੋ।
ਅੱਛਾ, 1 ਲੀਟਰ ਵੀ ਹੁੰਦੇ ਨੇ, 1 ਲੀਟਰ ਵੀ ਹੁੰਦੇ ਨੇ ਬਾਈ ਕਹਿੰਦਾ, ਪਰ ਆਪਾਂ ਕੰਡੇ ਤੇ ਰੱਖ ਕੇ ਦੇ ਦਾਂਗੇ 14 ਕਿਲੋ।
ਲੀਟਰ ਲੀਟਰ ਕਿਲੋ ਵੀਰੇ ਕੰਡੇ ਧਰ ਕੇ ਦੇਵਾਂਗੇ।
ਇੱਥੋਂ ਦਿਖਾ ਦੇ ਆਰਡਰ ਉਡਰ ਦਾ, ਆਰਡਰ ਚੰਗਾ ਰੱਖਦੇ ਆ, ਜਿਵੇਂ ਕੁਆਲਿਟੀ ਤੁਹਾਨੂੰ ਦੱਸਤੀ ਮੈਂ ਸਾਰੀ। ਦੰਦਾਂ 'ਚ 6 ਦੰਦ ਤੇ ਸੂਆ ਦੂਜਾ।
ਇਹ ਵੀਰੇ ਪਸਮੀ ਤਾਂ ਆ ਗਈ ਬੱਚੇ ਮੂਹਰੇ ਬੰਨੇ ਕਰਕੇ ਬੱਚੇ ਮੂੰਹ ਲਾ ਗਏ
ਹਾਂ, ਬਾਈ ਕਹਿੰਦਾ 1,35,000 ਦੀ ਝੋਟੀ ਆਪਾਂ ਇਹ ਦੇ ਦਿਆਂਗੇ। ਤੇ ਹੁਣ ਆ ਜਾ ਇੱਧਰ ਲਿਆ 2 ਨੰਬਰ ਵਾਲੀ ਤੇ ਕੈਮਰਾ ਆ ਵੀ ਤੋਰ ਦੇ ਬਾਈ ਖੋਲ ਕੇ। ਸੂਆ ਸੂੰਦੀ ਆ ਪਹਿਲਾ ਤੇ ਕੁਆਲਿਟੀ ਹੈਗੀ ਆ ਟੌਪ। ਦਿਨ ਕਿੰਨੇ ਕੱਢ ਦੂਗੀ ਇਹ?
ਵੀਰੇ। ਲਈ 2-4 ਦਿਨ ਯਾਰ, ਕੋਈ ਪੱਕਾ ਪਲੂਣ ਕੱਟੀ ਦਾ ਪਤਾ ਨਹੀਂ ਹੁੰਦਾ, 10 ਦਿਨ ਉੱਤੇ ਵੀ ਲੈ ਜਾਂਦੀ ਆ, ਘੱਟ ਵੀ ਲੈ ਜਾਂਦੀ ਆ, ਪਰ ਇਹ ਕੋ ਬਣ ਕੇ ਸੂ ਭਲਵਾਨਾਂ ਵਾਂਗੂ ਤੁਰਦੀ ਹੈ ਵੀਰੇ।
ਕੱਦ ਵੱਡਾ ਆ ਗਿਆ ਪੂਰਾ ਡਬਲ ਹਨਾ। ਪਿਛਲੀ ਵੀਡੀਓ 'ਚ ਆਪਾਂ ਨੇ ਇਹ ਵੇਚਤੀ ਸੀ ਹਨਾ।
ਡਬਲ ਪੂਰਾ ਵੀਰੇ। ਵੀਰੇ ਵੇਚਤੀ 5 ਰੁਪਏ ਉਹਨਾਂ ਸਾਈ ਵੀ ਆਈ ਵੀ ਆ।
ਆ ਜਿੱਦਾਂ ਤੈਂ ਦੱਸਿਆ ਵੀ ਕਿੱਸਾ ਸਾਰਾ
ਉਹ ਕਹਿੰਦੇ ਹਾਂ ਵੀ 4 ਦਿਨ ਠਹਿਰ ਕੇ, 4 ਦਿਨਾਂ ਬਾਅਦ ਮੈਨੂੰ ਕਹਿੰਦਾ ਵੀਰੇ ਇੱਥੇ ਕੱਟੀ ਮੋਹਾਲੀ ਲੈ, ਇੱਥੇ ਇਹਨੂੰ ਪੈਸੇ ਦੇ ਜਾਂਗੇ, ਕੱਟੀ ਛੱਡ ਜਾ।
ਠੀਕ ਆ ਗੱਲ।
ਆਪਾਂ ਲੈ ਕੇ ਨਾ ਵੀਰੇ।
ਇੱਕ ਗੱਲ ਹੋਰ ਦੱਸ ਦਿੰਦੇ ਆਪਾਂ ਚੱਲਦੀ ਵੀਡੀਓ 'ਚ ਵੀ ਜਿਹੜੇ ਬਾਈ ਨੇ ਸਿਸਟਮ ਆ ਵੇਚਣ ਵਾਲਾ ਪਸ਼ੂਆਂ ਦਾ ਵੀ ਪੈਸੇ ਯਾਰ ਕੈਸ਼ ਤੇ ਹੋਣਾ ਹਨਾ ਸਾਰਾ ਕੰਮ ਆ।
ਹਾਂ ਕੈਸ਼ ਤੇ ਵੀਰੇ, ਕੈਸ਼ ਤੇ।
ਕੋਈ ਸੱਜਣ ਆਖੇ ਵੀ ਉਰੇ ਜਾਨਵਰ ਲਿਆ, ਉਰੇ ਆ ਕੇ ਪੈਸੇ ਲੈ ਲਈ, ਹਾਂ ਵੀ ਉਦਾਂ ਬਾਈ ਕਹਿੰਦਾ ਆਪਾਂ ਭੇਜ ਨਹੀਂ ਸਕਦੇ, ਉਹ ਸੱਜਣ ਫੋਨ ਕਰਨ ਦੀ ਕਿਰਪਾ ਨਾ ਕਰਨ ਵੀ ਜਾਨਵਰ ਉਰੇ ਲੈ ਕੇ ਆ ਜਾਓ ਤੇ ਉਰੇ ਪੈਸੇ ਲੈ ਲਿਓ।
ਉੱਥੇ ਵੀਰੇ ਕਿਸੇ ਨੂੰ ਨੀ ਭੇਜਣਾ ਜਾਨਵਰ ਕੋਈ ਨਾ, ਨਾ ਨੂੰ ਲੋੜ ਆਈ
ਇਹ ਬਾਈ ਕਹਿੰਦਾ ਕੈਸ਼ ਤੇ ਹੋਊਗਾ ਸਿਸਟਮ ਸਾਰਾ। ਕੱਦ ਵੱਡਾ ਆ ਗਿਆ ਇਹਦਾ ਫੁੱਲ ਡਬਲ। ਜਿੱਦਾਂ ਡਿਟੇਲ ਇਹਦੀ ਤੁਹਾਨੂੰ ਮੈਂ ਪਹਿਲਾਂ ਦੱਸੀ ਸੀ, ਸੂਆ ਪਹਿਲਾ, ਕੱਦ ਕਾਠ ਦੀ ਵੀ ਚੰਗੀ ਆ ਤੇ ਬਰੀਕੀਆਂ ਬਰੂਕੀਆਂ ਵੀ ਬਹੁਤ ਆ ਗਈਆਂ ਕੱਟੀ 'ਚ ਹਨਾ।
ਦੁੱਧ ਵੀਰੇ ਪਹਿਲੇ ਸੂਏ 15 ਕਿਲੋ ਇਹਨੇ ਦੇਣੇ ਦੇਣਾ।
ਇਹਦੇ ਪੈਸੇ ਕਿੰਨੇ ਲਵਾਂਗੇ?
ਪੈਸੇ ਵੀਰੇ ਦੇ ਫੋਨ ਤੇ ਦੱਸਾਂਗੇ ਆਪਾਂ, ਇਹ ਬਾਹਲੇ ਨਹੀਂ ਮੰਗਦੇ ਵੀਰੇ।
ਬਾਹਲੇ ਤਾਂ ਨਹੀਂ ਮੰਗਦੇ? ਇੱਥੋਂ ਫੇਸ ਕੁਆਲਿਟੀ ਦਿਖਾ ਦੀ ਗੈਰੀ, ਫੇਸ ਕੁਆਲਿਟੀ ਦੇ ਮਾਰਦੇ ਤੇ ਬਾਡੀ ਬੂਡੀ ਦਿਖਾ ਦੇ। ਇੱਥੋਂ ਕੱਦ ਵਿੱਢਾ ਆ ਗਿਆ ਪੂਰਾ ਡਬਲ।
ਪੂਰੇ ਸਿਰੇ ਦੀ ਕੱਟੀ ਹੈ ਵੀਰੇ, ਕੋਈ ਇਹੋ ਜਿਹੇ ਕਿਸੇ ਪਾਸੋਂ ਹੱਥ ਨਹੀਂ ਧਰਾਉਂਦੀ ਹੈ।
ਹਾਂ, ਕੱਟੀ ਆ ਗਈ ਪੂਰੀ ਹੈ ਨਾ ਟੌਪ ਕੁਆਲਿਟੀ ਚ। ਤੇ ਹੁਣ ਤੋਰ ਦੇ ਸਤਾਰ 3 ਨੰਬਰ ਵਾਲੀ ਹੈ ਨਾ।
ਹਾਂ, ਹੁਣ 3 ਨੰਬਰ ਵਾਲੀ ਕੱਟੀ ਦਿਖਾ ਦਾਂਗੇ ਆਪਾਂ। ਇਹਦਾ ਸੂਆ ਕਿਹੜਾ?
ਇਹ ਵੀਰੇ ਮਾਲਕਾਂ ਨੇ ਦੂਜੇ ਸੂਏ ਆਖਿਆ, ਆਪਾਂ ਤੀਜੇ ਸੂਏ ਕਹਿ ਕੇ ਲਈ, ਮੰਨ ਕੇ ਲਈ ਆ ਜੀ।
ਇਹ ਕਿੰਨੇ ਕੁ ਦਿਨ ਦੀ ਸੂਈ ਆ?
ਇਹਨੂੰ ਸੂਈ ਨੂੰ ਹੋ 5 ਦਿਨ ਹੋ ਗਏ, ਮਗਰ ਕੱਟੀ ਆ।
ਇਹਦੇ ਮਗਰ ਕੱਟੀ ਆ ਗਈ, 1 ਨੰਬਰ ਵਾਲੀ ਮਗਰ ਕੱਟਾ ਹਨਾ।
ਹਾਂਜੀ ਹਾਂਜੀ, ਇਹਨਾਂ ਕੱਟਾ ਜੀ।
ਆ ਸੂਆ ਤੀਜਾ, ਪੰਜਾਂ ਦਿਨਾਂ ਦੀ ਥੱਲੇ ਦੁੱਧ ਕਿੰਨਾ ਤਿਆਰ ਆ?
ਦੁੱਧ 11 ਕਿਲੋ ਵੀਰੇ ਨੈਟ ਆ ਜਮਾ।
ਆ ਦੱਸ ਵੀ ਉਹਨਾਂ ਜਿੰਨਾ ਕੁ ਆਪਾਂ ਚਵਾ ਦਈਏ ਹਨਾ।
ਵੀਰੇ ਉਹਨਾਂ ਆਪਾਂ ਯਾਰ ਚਵਾ ਕੇ ਆਪਾਂ ਮਹੀਆਂ ਦਿੱਤੀਆਂ ਕਿ ਲੰਬਦਾ ਅੱਜ ਤਾਈਂ ਤਾਂ ਆਇਆ ਨਹੀਂ ਕੋਈ।
ਆ ਹੁਣ ਚਾਹੇ ਮੰਨ ਲਾ ਵੀ ਆਪਾਂ ਅੱਧਾ ਕਿਲੋ ਘੱਟ ਵੀ ਦੱਸ ਦਈਏ, ਕੋਈ ਸਮੱਸਿਆ ਨਹੀਂ।
ਵੀਰੇ ਆਪਾਂ 11 ਕਿਲੋ ਚਵਾ ਕੇ ਦੇਵਾਂਗੇ ਯਾਰ, ਗੱਲ ਮੁੱਕੀ।
11 ਕਿਲੋ ਇਹਦਾ ਚਵਾ ਦਾਂਗੇ ਕੰਡੇ ਤੇ ਰੱਖਣ ਵਾਲਾ, ਡੰਗ 2 ਡੰਗ 4 ਡੰਗ।
ਹਾਂ, ਕੰਡੇ ਤੇ, ਕੰਡੇ ਤੇ ਵੀਰੇ, ਕੰਡੇ ਤੇ।
ਤੇ ਸੂਆ ਆ ਗਈ ਤੀਜਾ।
ਸੂਆ ਤੀਜਾ ਵੀਰੇ।
ਬਾ ਘੁਮਾ ਲਿਆ ਬਾਈ ਇੱਥੋਂ। ਚਵਾਈ ਚਬੂਈ ਦੀ ਕਿੰਨੇ ਰਾਜੀ?
ਚਵਾਈ ਵਾਲੀ ਮੈਂ ਫੋਕੇ ਵੀਰੇ ਜਮਾ ਇੱਕ ਨੰਬਰ, ਇੱਕ ਨੰਬਰ ਫੋਕੀ ਆ।
1 ਨੰਬਰ ਜਮਾਨਾ। ਜੇ ਕਿਸੇ ਨੇ ਆਨਲਾਈਨ ਮੰਗਾਉਣੀ ਆ, ਥਣਾ ਥੁਣਾ ਦੀ ਗਾਰੰਟੀ ਤੇ ਭੇਜ ਦਿਆਂਗੇ।
ਮੰਗਾਲੇ ਵੀਰੇ 11 ਕਿਲੋ ਥਾਣਾ ਦੀ ਗਾਰੰਟੀ ਭਰਪੂਰ ਦੀ, 11 ਕਿਲੋ ਦੁੱਧ ਦੀ ਗਾਰੰਟੀ।
ਠੀਕ ਹੈ ਗੱਲ। ਬਾਕੀ ਜਿਹੜੇ ਮੈਂ ਤਾਂ ਇਹੀ ਕਹਿਣਾ ਉਹਨਾਂ ਵੀ ਆਪਦਾ ਨੇੜੇ ਆ ਕੇ ਹਨਾ ਚੈੱਕ ਕਰਕੇ ਲੈ ਕੇ ਜਾਇਆ ਕਰੋ ਜਾਨਵਰ, ਕਿਉਂਕਿ ਕਿਤੋਂ ਵੀ ਜਾਨਵਰ ਲੈਣਾ ਆਪਾਂ ਨੇ ਚੈੱਕ ਕਰੇ ਤੋਂ ਬਿਨਾਂ ਜਾਨਵਰ ਨਾ ਲਿਆ ਕਰੋ।
ਮੈਂ ਵੀਰੇ ਆਪਣੇ ਇਹੀ ਕਹਿੰਦਾ ਜਿਹਨੇ ਪੈਸੇ ਲਾਉਣਾ ਘਰੇ ਆਵੇ ਆਪਣੇ ਯਾਰ, ਘਰੇ ਚੋ ਕੇ ਤਸੱਲੀ ਕਰਕੇ ਜਾਵੇ, ਪੈਸੇ ਲਾਉਣੇ ਪੈਸੇ ਕਢਾਉਣੇ ਬਣਦੇ ਵੀਰੇ।
ਇਹ ਕਿੰਨੇ ਦੇ ਦਾਂਗੇ ਆਪਾਂ?
ਵੀਰੇ ਮੁੱਲ ਤਾਂ ਇਹਦਾ ਆਪਾਂ 98,000 ਕਰਦੇ ਆ, 97,000 ਦੇ ਦਾਂਗੇ ਵੀਰੇ।
ਠੀਕ ਹੈ ਗੱਲ। ਇਹ ਦੇ ਦਾਂਗੇ 97,000 ਦੀ।
ਹਾਂ ਜੀ ਹਾਂ।
ਤੇ ਹੁਣ 4 ਨੰਬਰ ਵਾਲੀ ਝੋਟੀ ਤੋਰ ਦੇ, ਇਹ ਤੇ ਮਾਰ ਦੇ ਕੈਮਰਾ ਯਾਰ, ਇਹਦਾ ਥਣ ਥਣ ਬਾਹਲੀ ਕੁਆਲਿਟੀ ਦਾ ਲੱਗਿਆ ਹੈ।
ਇਹਦਾ ਵੀਰੇ ਚੀਜ਼ ਹੈ ਕਿ ਇਹਦਾ 5 ਲੱਖ ਦੀ ਮੈਂ 98 ਲੱਗਿਆ ਹੁੰਦਾ ਇਹ ਜਿਹਾ।
ਤੂੰ ਮੈਂ ਤਾਂ ਨਾ ਇਹਦੇ ਥਣਾ ਥੁਣਾ ਦੀ ਕੁਆਲਿਟੀ ਬਾਹਲੀ ਚੰਗੀ ਆ।
ਹਾਂ, ਇਹਦਾ ਬਸ ਬੜੀ ਚੰਗੀ ਵੈਰਾਈਟੀ ਹੈ ਵੀਰੇ।
ਇਹਦਾ ਸੂਆ ਕਿਹੜਾ?
ਇਹ ਦੂਜੇ ਸੂਏ ਵੀਰੇ।
ਦੂਜਾ ਸੂਆ, ਬੱਚੇ ਬੰਨਣ ਕਰਕੇ ਪਸਮ ਗਈ ਹੈ ਨਾ।
ਹਾਂ ਹਾਂ, ਮੂਰੇ ਬੰਨ ਤੇ ਬਸ ਬਸ ਤੇ
ਸੂਆ ਹੈਗਾ ਇਹਦਾ ਦੂਜਾ, ਦੰਦਾਂ 'ਚ ਤਾਂ ਨਹੀਂ ਦੇਖੀ,
ਇਹ ਦੰਦਾਂ ਦੇਖਣੀ ਵੀਰੇ, ਚੌਗੀ ਹੋਊ ਮੇਰੇ ਹਿਸਾਬ ਨਾਲ ਯਾਰ।
ਚੌਗੀ ਜਾਂ ਛਿੱਗੀ।
ਹਾਂ, ਚੌਗੀ ਸੀਗੀ, ਉਹ ਦੇਖੀ ਨਹੀਂ ਆਪਾਂ।
ਕਿੰਨੇ ਦਿਨ ਦੀ ਸੂਈ ਆ?
ਸੂਈ ਨੂੰ ਇਹਨੇ 5 ਦਿਨ ਹੋ ਗਏ।
ਕਿੰਨਾ ਦੁੱਧ ਆ ਹੁਣ?
ਉਹ ਵੀਰੇ 9 ਕਿਲੋ ਕੰਡੇ ਵਾਲਾ, ਕੰਡੇ ਤੇ ਰੱਖ ਲੀਟਰ ਦਾ ਹੋ ਜਾਣਗੇ ਵੀਰੇ।
9 ਕਿਲੋ ਕੰਡੇ ਤੇ ਰੱਖਣਾ, ਲੀਟਰ 10 ਹੋ ਜਾਣਗੇ। ਲੀਟਰ ਬਾਈ ਕਹਿੰਦਾ 10 ਵੀ ਹੋ ਜਾਣਗੇ।
ਵੀਰੇ ਲੀਟਰ ਦਾ ਸਾਈਡ ਰੱਖ ਲਿਆ ਯਾਰ, ਲੀਟਰ ਬਾਅਦ ਚ ਲੱਗਦਾ ਬਾਈ ਝਾਗਾ ਫਲਾਨਾ ਧੌਂਕਾ, ਪਹਿਲਾਂ ਬਾਲਟਿਆ ਵੇਟ ਕਰ ਲੈਣਾ, ਬਾਅਦ 'ਚ ਦੁੱਧ ਪਾ ਲੈਣਾ, ਸਾਰਾ ਕੁਝ ਪਤਾ ਲੱਗ ਜੂ ਵੀਰੇ।
ਠੀਕ ਆ, ਕੰਡੇ ਤੇ ਰਖਾ ਦਾਂਗੇ ਆਪਾਂ, ਕਹਿਣ ਦਾ ਭਾਵ।
ਕੰਡੇ ਤੇ ਰਖਾਵਾਂਗੇ ਵੀਰੇ, ਕੰਡੇ ਤੇ।
ਇਹਦੇ ਨਾਲ ਬੱਚਾ ਕੀ ਆ?
ਇਹ ਨਾ ਕੱਟਾ ਵੀਰੇ।
ਇਹਦੇ ਨਾਲ ਹੈਗਾ ਮੇਲ ਕਾਫ। ਇਹਦੇ ਪੈਸੇ ਕਿੰਨੇ ਲਵਾਂਗੇ?
ਮੁੱਲ ਤਾਂ ਵੀਰੇ ਇਹਦਾ ਕਰਦੇ ਆ ਆਪਾਂ 98,000,
ਕਿੰਨੇ ਹੀ ਦੇ ਦਾਂਗੇ?
ਇਹ ਦੇ ਦਾਂਗੇ ਆਪਾਂ 90,000 ਦੇ ਦਾਂਗੇ ਵੀਰੇ ਯਾਰ।
ਇਹ ਬਾਈ ਕਹਿੰਦਾ ਦੇ ਦਾਂਗੇ 90।
ਨਾ ਮੁੱਲ 92,000 ਵੀਰੇ, ਭੁੱਲ ਗਏ ਸੌਰੀ, ਮੁੱਲ ਹੈਗਾ 92,000 ਵੀਰੇ, ਦੋ ਘੱਟ 90 ਦੇ ਦਾਂਗੇ,
ਅੱਛਾ, ਦੇ ਦਾਂਗੇ ਮੁੱਲ 92, ਦੇ ਦਿਆਂਗੇ 88,000 ਦੀ ਪੂਰੇ ਦੀ।
88,000 ਦੀ ਵੀਰੇ। ਹਾਂ, ਮਾਂ ਤੈਨੂੰ ਵਿੱਚੋਂ ਕਰ ਦਾਂਗੇ।
ਮਾਨ ਤਾਨ ਉਹ ਚ ਕਰ ਦਿਆਂਗੇ ਛੋਟ ਛੂਟ।
ਹਾਂ, ਕਰ ਦਾਂਗੇ, ਕਰ ਦਾਂਗੇ ਵੀਰੇ।
ਆਹ ਰੰਗ ਰੁੰਗ ਝੋਟੀ ਦਾ ਬਲੈਕ ਆ ਗਿਆ, ਪੂੰਝੜ ਥੋੜਾ ਜਿਹਾ ਵਾਈਟ ਜ਼ਰੂਰ ਆ।
ਬਾਹਲੀ ਚੰਗੀ ਕੱਟੀ ਵੀਰੇ, ਮੂਲੇ ਜਾਂਦੇ, ਬਾਹਲੀ ਚੰਗੀ ਝੋਟੀ ਆ।
ਤੇ ਜਿਹੜਾ ਥਣ ਥੁਣਾ ਯਾਰ, ਥਣ ਥੁਣੇ ਨੂੰ ਐ ਲੱਗਿਆ ਜਮਾ ਐਂਡ ਕੁਆਲਿਟੀ ਦਾ, ਚੰਗੀਆਂ ਚੰਗੀਆਂ ਮਈਆਂ ਨੂੰ ਨਹੀਂ ਲੱਗਿਆ ਇਹਦੇ ਨਾਲ ਦਾ ਥਣਾ।
ਨਹੀਂ ਲੱਗਿਆ ਵੀਰੇ, ਬਾਕੀ ਠੰਡੀ ਬਾਹਲੀ ਆ ਮੂਲੇ ਜਾਂਦੇ।
ਕੱਦ ਕਾਠ ਇਹਦਾ ਦਰਮਿਆਨਾ ਆ ਗਿਆ, ਕੱਦ ਕਾਠ ਨਹੀਂ ਬਾਹਲਾ ਜ਼ਿਆਦਾ ਵੱਡਾ, ਕਿਉਂਕਿ ਇਹਦੇ ਨਾਲ ਆ ਜਿਹੜੀ ਮੈਂ ਇੱਕ ਗੱਲ ਹੋਰ ਦੱਸ ਦੇਣਾ, ਉਹ ਵੀ ਜ਼ਿਆਦਾ ਵੱਡੀ ਖੜੀ ਆ ਤਾਂ ਕਰਕੇ ਵੀ ਲੱਗੂਗੀ।
ਬਾਕੀ ਯਾਰ ਵੀਰੇ ਥੋੜੀ ਜਗ੍ਹਾ ਜਿਹਦੇ ਉਹ ਬਾਈ ਡਬਲ ਆ ਵੀਰੇ। ਹਾਂਜੀ ਹਾਂਜੀ,
ਇਹ ਵੀ ਤੋਰ ਦੇ ਰਾਜੂ। ਇਹਦਾ ਕਿਹੜਾ ਸੂਆ ਰਾਜੇ?
ਇਹ ਤੀਜੇ ਸੂਏ ਵੀਰੇ ਰੇ ਨਾਲ।
ਓਰੀਜਨਲ।
ਹਾਂਜੀ,
ਇਹ ਕਿੰਨੇ ਦਿਨ ਕੱਢੂਗੀ?
ਇਹ ਲੈ ਜੂ 5-4 ਦਿਨ ਜੀ, 5-4 ਦਿਨ ਲੈ ਜੂ।
ਹੈ, ਇਹ ਲੈ ਜੂਗੀ 5-4 ਦਿਨ ਕੱਢ ਦੂਗੀ ਹਨਾ, 5-7 ਦਿਨ।
ਹਾਂਜੀ, ਇਹ ਨਾ ਦੂਜੇ ਸੂਏ 14 ਕਿਲੋ ਦੁੱਧ ਦੱਸਿਆ ਮਾਲਕ ਨੇ ਚੋਇਆ ਸੀ ਯਾਰ ਕਿ ਆਪਾਂ 14 ਪਾਉ ਵੀਰੇ ਨਾਲ ਆਉਣਾ, 14 ਪਲੱਸ ਦੇ ਜੂ।
ਠੀਕ ਆ। ਅਲਾ ਐਤਕੀ 14 ਪਾ ਦੇ, ਐਤਕੀ ਵੀ ਹੈ, ਐਸ ਵਾਰੀ ਵੀ 14 ਕਿਲੋ ਪਾ ਦੇ, ਮਤਲਬ ਵੱਡੀ ਗੱਲ ਆ।
ਬਹੁਤ ਢਿੱਲਾ ਢੁੱਲਾ ਬਹੁਤ ਵੀਰੇ। ਹਾਂਜੀ ਹਾਂ, ਮੈਂ ਬਹੁਤ ਡਬਲ ਮੈਂ ਜੀ।
ਦਿਨ ਕੱਢ ਦੂ 5 ਤੋਂ 7।
ਹਾਂ, ਲੈ ਜੀ ਵੀਰੇ।
ਪੈਸੇ ਕਿੰਨੇ ਲਵਾਂਗੇ ਇਹਦੇ?
ਪੈਸੇ ਦੇ ਵੀਰੇ ਮੁੱਲ ਤਾਂ 95,000 ਕਰਦੇ ਆ, 92 ਦੇ ਦਾਂਗੇ ਵੀਰੇ ਯਾਰ, 92 ਦੇ ਦਾਂਗੇ।
ਕਿੰਨੇ ਦੇ ਹੈ? 90 ਤੋਂ ਬਾਹਰ ਅਸੀਂ।
ਹਾਂ, 90 ਤੋਂ ਬਾਹਰ ਆ ਵੀਰੇ, ਬਾਹਲੀ ਚੰਗੀ ਮੈਂਹ ਆ।
ਅੱਛਾ, ਉਹ 90 ਦੇ।
ਹਾਂ, ਇਹਦਾ ਮੁੱਲ ਅੱਜ ਦਾ ਵੀਰੇ, ਜੋ ਸੂਬੀ ਫਿਰ ਚਵਾ ਕੇ ਤੋਂ ਦੇਵਾਂਗੇ, ਫਿਰ ਉਹਦੇ ਮੁੱਲ ਦੇਖ ਲਾਂ ਕੀ ਕਰਦੇ ਆਪਾਂ।
ਠੀਕ ਹੈ, ਠੀਕ ਹੈ ਗੱਲ। ਇਹ ਮੁੱਲ ਆ ਗਿਆ ਅੱਜ ਦਾ। ਗੱਬਣ ਦਾ ਜੇ ਕੋਈ ਸੱਜਣ ਅੱਜ ਲੈ ਕੇ ਜਾਂਦਾ,
ਅੱਜ ਦਾ ਗੱਬਣ ਦਾ ਵੀਰੇ, ਗੱਬਣ ਦੇ ਆਪਣੇ ਥਣਾਂ ਦੀ ਗਾਰੰਟੀ, ਭਰ ਦੀ ਗਾਰੰਟੀ ਹੋਊ ਫੁੱਲ ਜੀ।
ਜੇ ਆਨਲਾਈਨ ਮੰਗਾਉਣੀ ਹੈ ਕਿਸੇ ਨੇ, ਥੱਲਿਓਂ ਪਾਸ ਪੂਸ ਦੀ ਆ, ਥੱਲਿਓਂ ਪਾਸ ਦੀ ਬਾਈ ਕਹਿੰਦਾ ਪੂਰੀ ਗਾਰੰਟੀ ਹੋਊਗੀ।
ਭੇਜ ਦਾਂਗੇ ਵੀਰੇ, ਥੱਲੇ ਪਾ ਦੀ ਫੁੱਲ ਗਾਰੰਟੀ ਹੋਊ ਜੀ।
ਤੇ ਬਾਕੀ ਜਿਹੜਾ ਸੱਜਣ ਜਾਣਦਾ ਕਰਨ, ਉਹ ਆ ਕੇ ਚਾਹੇ ਬਾਈ ਤੋਂ ਨੇੜੇ ਆ ਕੇ ਪਾਸ ਕਰਕੇ ਵੀ ਲੈ ਜਿਓ, ਕਿਉਂਕਿ ਢਿੱਲ ਢੁੱਲ ਬਹੁਤ ਪਈ ਆ, ਹਲੇ 5-7 ਦਿਨ ਇਹਨੇ ਬੜੇ ਆਰਾਮ ਨਾਲ ਕੱਢ ਦੇਣੇ ਨੇ, ਕਿਉਂਕਿ ਬੈਕ ਤੋਂ ਵੀ ਆਰਡਰ ਊਡਰ ਬਣਾਊਗੀ ਅਜੇ।
ਹਾਂ ਵੀਰੇ, ਬਹੁਤ ਬਣਾਊਗੀ, ਹਰ ਟੈਟੂ ਬਹੁਤ ਬਟਨ ਵਾਲਾ ਲੇਵਾ ਬਹੁਤ ਚੰਗਾ ਬਣਾਊ, ਬਟਨ ਵਾਲਾ ਵੀਰੇ, ਸੂਲ ਲਾ ਕੇ ਸੂਗੀ ਉਹ ਬਣੂ ਕਰਮ ਵਾਲੀ।
ਹਾਂ, ਆਰਡਰ ਚੰਗਾ ਬਣਾਊ। ਤੇ ਰਾਜਾ ਕਹਿੰਦਾ ਲੇਵਾ ਵੀ ਇਹਦੇ ਬਟਨ ਵਾਲਾ ਲੱਗਿਆ ਹੋਇਆ ਆ। ਇਹ ਦੇ ਦਾਂਗੇ 92 ਦੀ।
92 ਦੇ ਦਾਂਗੇ ਵੀਰੇ।
ਤੇ ਹੁਣ ਮਾਰਦੇ ਆ ਤੋਕੜ ਝੋਟੀ ਦੇ ਕੈਮਰਾ। ਇਹਦਾ ਸੂਆ ਕਿਹੜਾ? ਇਹ ਇੱਥੇ ਖੜੀ ਦਿਖਾ ਦੇ ਕੋਈ ਗੱਲ ਨਹੀਂ ਹੈ।
ਇਹ ਵੀਰੇ ਗੈਸ ਵਾਲਾ ਕੰਮ ਨਹੀਂ ਤੋੜਦਾ ਵੀਰੇ ਯਾਰ, ਇਹ ਵਾਲਾ ਬਾਲਾ ਫਿਰ ਅਲੱਗ ਵੀਡੀਓ ਤੇ ਜੋ ਲੰਘ ਤਾਂ ਨਹੀਂ ਮਾਰਦੀ।
ਇਹ ਵੀ ਤੋਰਨੀ ਆ। ਹਾਂ,
ਇਹ ਵੀਰੇ ਦੂਜੇ ਸੂਏ ਸੂਈ ਵਾ, ਤੀਜੇ ਸੂਏ ਟੀਕਾ ਭਰਾਇਆ ਹੋਇਆ, 1 ਮਹੀਨਾ ਹੋ ਗਿਆ ਮਾਲਕ ਦੱਸਣ ਦੇ ਦਰਮਿਆਨ।
ਠੀਕ ਆ ਗੱਲ, ਜਿੱਦਾਂ ਮਾਲਕ ਨੇ ਦੱਸਿਆ।
5 ਕਿਲੋ ਦੁੱਧ ਆ, ਆਪਾਂ 4.5 ਕਿਲੋ ਕੰਡੇ ਤੇ ਤਰਾ ਦਾਂਗੇ
ਇੱਕ ਡੰਗ ਦਿੰਦੀ ਆ ਕਿ ਦੋ ਡੰਗ?
ਦੋਨੇ ਟਾਈਮ ਵੀਰੇ।
ਦੋਏ ਟਾਈਮ।
ਇੱਕ ਮੁੱਠੀ ਆਟੇ ਦੀ ਪਾਓ, ਥੱਲੇ ਬਹਿ ਜਾਓ, ਜਵਾਕ ਬਹਿ ਜੇ, ਬੱਚਾ ਬੱਚਾ ਹੈ ਨਹੀਂ ਵੀਰੇ, ਕੋਈ ਮਰਜ਼ੀ ਬਹਿ ਜੇ, ਬੰਦਾ ਬਹਿ ਜੇ, ਬੁੜੀ ਬਹਿ ਜੇ।
ਬੱਚਾ ਹੈਗਾ ਬਾਈ ਦਾ? ਉਹਦਾ ਗੱਭਣ 1 ਮਹੀਨੇ ਦੀ ਆ।
ਗੱਭਣ ਨਹੀਂ ਵੀਰੇ, ਟੀਕਾ ਭਰਾਇਆ ਵਾ।
ਹਾਂ, 1 ਮਹੀਨੇ ਦਾ
ਹਾਂ, ਇੱਕ ਮਹੀਨੇ ਦਾ ਆਪਾਂ ਐਵੇਂ ਕਹਦੇ ਗੱਭਣਾ ਵੀ ਫਲਾਨਾ ਤਾਂ ਖਾਨਾ ਦੇ ਟੀਕਾ ਭਰਾਇਆ ਤਾਂ ਗਾਂ ਅਗਲੀ ਕਿਸਮਤ ਆ ਯਾਰ।
ਵੀ ਖਾਲੀ ਕਰਕੇ ਦੇ ਦਾਂਗੇ ਆਪਾਂ। ਅੱਗੇ ਕਿਸਮਤ ਦਾ ਵੀ ਹੋ ਸਕਦਾ ਗੱਭਣ ਨਿਕਲ ਵੀ ਆਵੇ, ਹੋ ਸਕਦਾ ਖਾਲੀ ਵੀ ਰਹਿ ਜੇ ਨਾ।
ਹਾਂ ਹਾਂ, ਖਾਲੀ ਆਪਾਂ ਇਹ ਕਹਿੰਦੇ ਜੇ ਗੱਭਣ ਹੋਈ ਲੋਹੜੀ ਵੇਲੇ 50,000 ਦੀ ਆਪਾਂ ਵਾਪਸ ਪਾਵਾਂਗੇ, ਦੁਬਾਰਾ ਫਿਰ ਲੈ ਲਾਂਗੇ।
ਹਾਂਜੀ, ਦੁਬਾਰਾ ਫੇਰ ਲੈ ਲਾਂਗੇ। ਨਹੀਂ ਫੇਰ ਤਾਂ 50 ਦੀ ਕਿੱਥੇ ਦੇਊ ਅਗਲਾ, ਫਿਰ ਤਾਂ ਵੱਧ ਲਊਗਾ ਪੈਸੇ ਇਹਦੇ।
ਨਹੀਂ ਜਾਂ ਦੁੱਧ ਪੀਊਗਾ 3-4 ਮਹੀਨੇ ਵੱਧ ਲੈਣੇ, 55 ਦੇ ਦਾਂਗੇ ਯਾਰ, 55 ਦੇ ਦਾਂਗੇ ਲੋਹੜੀ ਵੇਲੇ।
ਹੈ ਲੈ ਵੀਡੀਓ ਸੇਵ ਕਰ ਲਿਓ, ਲੋਹੜੀ ਵੇਲੇ ਰਾਜੇ ਤੋਂ 55 ਲੈ ਜਾਓ ਜੇ ਗੱਭਣ ਨਿਕਲ ਆਈ।
ਆਹ ਆਹ
ਕਲਿੱਪ ਕੱਟ ਲਿਓ ਜੋ ਛੋਟੀ ਜਿਹੀ ਇੱਕ। ਇਹਦੇ ਪੈਸੇ ਕਿੰਨੇ ਲਵਾਂਗੇ?
42,000 ਮੁੱਲ ਆ ਵੀਰੇ, 40 ਦੇ ਦਾਂਗੇ।
ਇਹ ਦੇ ਦਾਂਗੇ ਪੂਰੇ 40,000 ਦੀ। ਆਉ ਝੋਟੀ ਨਵੇਂ ਹਾਣ ਚ ਹੀ ਆ, ਬਣਨ ਵਾਲੀ ਆਈਟਮ ਅੱਗੇ।
ਉਹ ਮੇਰੇ ਹਿਸਾਬ ਨਾਲ ਯਾਰ ਵੀਰੇ ਆਪਾਂ ਮੁੱਠੇ ਆਟੇ ਦੀ ਪਾ ਕੇ ਹੁਣ ਬਈ ਹੁਣ ਵੀ ਲਾ ਦੂੰਗਾ,
ਇੱਕ ਗੱਲ ਤੁਹਾਨੂੰ ਹੋਰ ਦੱਸ ਦੇਣਾ, ਕਿਉਂਕਿ 35-40 ਹਜ਼ਾਰ ਅੱਜ ਕੱਲ ਆਪਾਂ ਕੱਟੀ ਤੇ ਵੀ ਲਾ ਦੇਣੇ, ਕੱਟੀ ਨਾਲੋਂ ਤੁਹਾਨੂੰ ਇਹਦਾ ਸਿਸਟਮ ਆ ਜਿਹੜਾ ਉਹ ਬੈਸਟ ਰਹੂਗਾ।
ਕੱਟੀ ਦੀ ਲਾ ਵੀਰੇ। ਚੰਗਾ ਵੀਰੇ,
ਕੱਟੀ ਲੈਣ ਨਾਲੋਂ, ਕੱਟੀ ਖਰੀਦਣ ਨਾਲੋਂ ਇਹਦਾ ਕੰਮ ਤੁਹਾਨੂੰ ਬੈਸਟ ਲੱਗੂਗਾ।
ਇਹਦਾ ਮੈਂ ਮੁੱਠੀ ਆਟੇ ਦੀ ਪਾ ਕੇ ਪਸਮਾ ਕੇ ਵੀ ਦਿਖਾ ਦਿੰਦੇ ਆ ਯਾਰ।
ਨੰਬਰ ਬੋਲ ਦੇ ਤੇਰਾ ਹੁਣ
ਨੰਬਰ 9592777698, 9592777698।
ਇੱਕ ਵਾਰੀ ਹੋਰ ਬੋਲ ਦੇ। ਲੈ ਇਹਨਾਂ ਤੋਂ ਜਿਹੜਾ ਵੀ ਨਗੀਨਾ ਤੁਹਾਡੇ ਪਸੰਦ ਆਊਗਾ ਬਾਈ, ਨੇੜੇ ਆ ਕੇ ਤਸੱਲੀ ਕਰਕੇ ਪਿੰਡ ਬਲਾਸਪੁਰ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ, ਬਾਈ ਰਾਜੇ ਤੋਂ ਖਰੀਦ ਕੇ ਲੈ ਜਿਓ। ਧੰਨਵਾਦ ਜੀ।